ਸੋ ਨਗਰ ਨਿਗਮ ਪਟਿਆਲਾ ਤੇ ਟ੍ਰੈਫਿਕ ਪੁਲਿਸ ਦੀ ਅਗਵਾਈ ਹੇਠ ਅੱਜ ਮਾਤਾ ਕੁਸ਼ੱਲਿਆ ਰੋਡ ਉੱਤੇ ਸਪੈਸ਼ਲ ਡਰਾਈਵ ਚਲਾਈ ਗਈ ਹੈ। ਤਾਂ ਲੈਂਡ ਬ੍ਰਾਂਚ ਟੀਮ ਦੇ ਹੈੱਡ ਵਿਸ਼ਾਲ ਵਰਮਾ ਤੇ ਟ੍ਰੈਫਿਕ ਇੰਚਾਰਜ ਜਪਨਾਮ ਸਿੰਘ ਨੇ ਪੁਲਿਸ ਪਾਰਟੀ ਸਮੇਤ ਨਜਾਇਜ਼ ਰੇੜੀਆਂ ਖਿਲਾਫ ਸਖਤ ਕਾਰਵਾਈ ਕੀਤੀ ਹੈ। ਤਾਂ ਬਕਾਇਆ ਨਾ ਭਰਨ ਵਾਲੀਆਂ ਰੇੜੀਆਂ ਉੱਤੇ ਐਕਸ਼ਨ ਵੀ ਲਿੱਤਾ ਹੈ। ਸੋ ਟ੍ਰੈਫਿਕ ਪੁਲਿਸ ਨੇ ਦੱਸਿਆ ਕਿ ਹਸਪਤਾਲ ਨੇੜੇ ਐਂਬੂਲੈਂਸਾਂ ਨੂੰ ਆ ਰਹੀ ਦਿੱਕਤ ਦੇ ਮੱਦੇਨਜ਼ਰ ਇਹ ਸਪੈਸ਼ਲ ਡਰਾਈਵ ਹੈ ਜਿਹੜੀ ਕਿ ਪੁਲਿਸ ਦੇ ਵੱਲੋਂ ਚਲਾਈ ਗਈ ਹੈ।
ਹਾਂਜੀ, ਕੀ ਬਣਾ ਜੀ, ਕਾਰਵਾਈ ਕੀਤੀ ਗਈ ਹੈ?
ਜੋ ਅਸੀਂ ਅੱਜ ਮਾਤਾ ਕੁਸ਼ੱਲਿਆ ਰੋਡ ਤੇ ਹਸਪੀਟਲ ਦੇ ਰੋਡ ਤੇ ਕਾਰਵਾਈ ਕੀਤੀ ਗਈ, ਨਗਰ ਨਿਗਮ ਕਮਿਸ਼ਨਰ ਦੀ ਟੀਮ ਨਾਲ ਹੈ, ਲੈਂਡ ਬ੍ਰਾਂਚ ਨਾਲ ਹੈ। ਇਹ ਮੇਅਰ ਸਾਹਿਬ ਦੇ ਹੁਕਮਾਂ ਮੁਤਾਬਕ ਆਪਣੇ ਜੋ ਟ੍ਰੈਫਿਕ ਇੱਥੇ ਸਾਨੂੰ ਕੰਪਲੇਂਟਾਂ ਆ ਰਹੀਆਂ ਵੀ ਇੱਥੇ ਐਂਬੂਲੈਂਸਾਂ ਫਸ ਜਾਂਦੀਆਂ ਰੋਡ ਦੇ ਉੱਤੇ, ਰੇਹੜੀਆਂ ਕਾਫੀ ਖੜੀਆਂ ਜੀ, ਕਈਆਂ ਰੇਹੜੀਆਂ ਵਾਲਿਆਂ ਨੇ ਤਾਂ ਫੀਸ ਵੀ ਨਹੀਂ ਭਰੀ। ਨਾਲ ਇੰਸਪੈਕਟਰ ਸਾਹਿਬ ਨੇ ਇਹਨਾਂ ਨੂੰ ਚੈੱਕ ਕਰ ਲਿਆ, ਉਹਨਾਂ ਨੂੰ ਇੱਥੋਂ ਹਟਾਇਆ ਜਾ ਰਿਹਾ ਹੈ। ਤੇ ਜਿਨ੍ਹਾਂ ਕੋਲ ਰੇਹੜੀ ਦਾ ਲਾਇਸੈਂਸ ਹੈ, ਉਹ ਮੋਬਾਈਲ ਰੇਹੜੀ ਹੈ, ਇੱਕ ਜਗ੍ਹਾ ਨਹੀਂ। ਇੱਥੇ ਨਾਲ ਸ਼੍ਰੀਮਾਨ ਜੀ ਨੇ ਇੱਕ ਢਾਬਾ ਪੂਰਾ ਬਣਾਇਆ, ਇਹਨੂੰ ਵਾਰਨਿੰਗ ਵੀ ਦਿੱਤੀ। ਨਾਲ ਸਾਡੇ ਨਾਲ SHO division number 4 ਦੀ ਵੀ ਟੀਮ ਹੈ। ਜੇ ਉਹ ਨਹੀਂ ਚੱਕੂਗਾ ਤਾਂ ਉਸ ਤੇ ਲੀਗਲੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਊਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਦੁਕਾਨਦਾਰਾਂ ਭਰਾਵਾਂ ਨੂੰ, ਜੋ ਵੀ ਇੱਦਾਂ ਹੈਗਾ ਵੀ ਆਪਣੀਆਂ ਦੁਕਾਨਾਂ ਦੇ ਅੱਗੇ ਕਾਊਂਟਰ ਅੱਗੇ ਨਾ ਵਧਾ ਕੇ ਲਾਏ ਜਾਣ ਤੇ ਅੱਗੇ ਰੇਹੜੀਆਂ ਨਾ ਖੜਵਾਈਆਂ ਜਾਣ, ਕਿਉਂਕਿ ਆਉਣ ਜਾਣ ਵਾਲੇ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਆ ਸਕੇ। ਤੇ ਹਸਪਤਾਲ ਰੋਡ ਹੈ, ਇੱਥੇ ਐਂਬੂਲੈਂਸਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਤੇ ਕਿਸੇ ਮਰੀਜ਼ ਦੇ ਨਾਲ ਕੋਈ ਮਿਸਹੈਪਨਿੰਗ ਨਾ ਹੋ ਸਕੇ।
ਚਲੋ ਜੀ, ਅਦਾਲਤ ਬਾਜ਼ਾਰ ਪੂਰਾ ਰੇਹੜੀ ਲੱਗੀ ਹੁੰਦੀ ਹੈ ਪੂਰੀ।
ਅਦਾਲਤ ਬਾਜ਼ਾਰ ਵਾਲਾ ਵੀ ਜੇ ਕੋਈ ਆਇਆ ਸਾਡੇ ਨਾਲ, ਜਿਵੇਂ ਜਿਵੇਂ ਸਾਨੂੰ ਨਗਰ ਨਿਗਮ ਦੀ ਟੀਮ ਸਾਨੂੰ ਮੈਸੇਜ ਦਿੰਦੀ ਹੈ, ਸਾਡੀ ਐਜ ਪ੍ਰੋਟੈਕਸ਼ਨ ਨਾਲ ਹੁੰਦੀ, ਜਿੱਥੇ ਇਹਨਾਂ ਨੂੰ ਪ੍ਰੋਬਲਮ ਆਉਂਦੀ ਅਸੀਂ ਨਾਲ ਜਾ ਕੇ ਉਹਨੂੰ ਖਾਲੀ ਕਰਵਾਵਾਂਗੇ ਜੀ।
ਅਮਨ ਹਸਪੀਟਲ ਵੱਲ ਕਾਫੀ ਗੱਡੀ ਖੜੀਆਂ ਉਹਦੇ ਉੱਪਰ।
ਉੱਥੇ ਵੀ ਜੀ ਲੈਟਰ ਕੱਢਿਆ ਹੋਇਆ ਜੀ, ਡੀਸੀ ਸਾਹਿਬ ਦੇ ਹੁਕਮ ਲੈਟਰ ਜਾ ਰਿਹਾ, ਜਿੱਥੇ ਵੀ ਗੱਡੀਆਂ ਦੀ ਪ੍ਰੋਬਲਮ ਆ ਰਹੀ ਹੈ ਉਹਨਾਂ ਦੇ ਹਸਪਤਾਲਾਂ ਨੂੰ ਲੀਗਲ ਤੌਰ ਤੇ ਲੈਟਰ ਕੱਢੇ ਜਾ ਰਹੇ ਨੇ। ਉਹ ਨਾ ਅੱਗੇ ਹੋਣਗੇ ਤਾਂ ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੀ ਟੀਮ ਹੈ ਨਾਲ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਵਿਸ਼ਾਲ ਵਰਮਾ ਜੀ, ਇੰਸਪੈਕਟਰ ਹੈ। ਮੇਰੇ ਸਹਿਯੋਗੀ ਗਗਨਦੀਪ ਸਿੰਘ ਇੰਸਪੈਕਟਰ ਲੈਂਡ ਬ੍ਰਾਂਚ ਤੋਂ ਅਸੀਂ ਬੋਲ ਰਹੇ ਹਾਂ।
ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜੀ ਜਗ੍ਹਾ ਕੀਤੀ ਗਈ ਹੈ, ਕੀ ਕਾਰਵਾਈ?
ਸਰ, ਇਹ ਸਾਨੂੰ ਸ਼ਿਕਾਇਤਾਂ ਬਹੁਤ ਆ ਰਹੀ ਸੀਗੀਆਂ ਪਿਛਲੇ ਕਈ ਦਿਨਾਂ ਤੋਂ ਤੇ ਮਾਨਯੋਗ ਮੇਅਰ ਸਾਹਿਬ ਨੇ ਵੀ ਕਿਹਾ ਸੀਗਾ ਵੀ ਅੱਜ ਇੱਥੇ ਮੁਹਿੰਮ ਚਲਾਓ। ਟ੍ਰੈਫਿਕ ਇੰਚਾਰਜ ਪੁਲਿਸ ਨਾਲ ਹੈ ਸਾਡੇ ਜਪਨਾਮ ਜੀ, ਤੇ ਇਹਨਾਂ ਦੇ ਸਹਿਯੋਗ ਨਾਲ ਅਸੀਂ ਸਾਰੇ ਔਰ ਜਿੰਨੇ ਵੀ ਅਨਅਧਿਕਾਰੀ ਤੌਰ ਤੇ ਖੜੇ ਨੇ ਰੇਹੜੀਆਂ, ਉਹਨਾਂ ਨੂੰ ਹਟਾਇਆ ਜਾ ਰਿਹਾ ਤੇ ਜਿਨ੍ਹਾਂ ਨੇ ਪੈਸੇ ਨਹੀਂ ਭਰਾਏ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰ ਕਾਰਡ ਇਸ ਤਰ੍ਹਾਂ ਬਣ ਸਕਦੇ ਨੇ ਜਿਸ ਤਰ੍ਹਾਂ?
ਸਰ, ਕਾਰਡ ਇਹ ਬਣੇ ਹੋਏ ਜੀ, ਮਗਰ ਇਹ ਪੈਸੇ ਨਹੀਂ ਭਰਾ ਰਹੇ। ਕਈਆਂ ਦੇ 2-2 3-3 ਸਾਲ ਅਸੀਂ ਕਾਰਡ ਚੈੱਕ ਕੀਤੇ, 2-2 3-3 ਸਾਲ ਤੋਂ ਬਕਾਇਆ ਪਿਆ, 30-30 ਹਜ਼ਾਰ, 20-20 ਹਜ਼ਾਰ ਰੁਪਏ ਪਿਆ, ਮਗਰ ਉਹ ਭਰਾ ਨਹੀਂ ਰਹੇ, ਇਸ ਕਰਕੇ ਉਹਨਾਂ ਨੂੰ ਹਟਾਇਆ ਜਾ ਰਿਹਾ।
ਕੀ ਪਟਿਆਲਾ ਪੁਲਿਸ ਦੇ ਸਹਿਯੋਗ ਨਾਲ ਇਹ ਕਾਰਵਾਈ?
ਹਾਂਜੀ, ਸਾਡੇ ਟ੍ਰੈਫਿਕ ਪੁਲਿਸ ਇੰਚਾਰਜ ਨਾਲ ਨੇ ਜੀ ਜਪਨਾਮ ਜੀ, ਇਹਨਾਂ ਦੇ ਸਹਿਯੋਗ ਨਾਲ ਅਸੀਂ ਕਾਰਵਾਈ ਕੀਤੀ ਹੈ।
ਜੇ ਆਉਣ ਵਾਲੇ ਦਿਨਾਂ 'ਚ ਫੇਰ ਉਰੇ ਰੇੜੀਆਂ ਪਾਈਆਂ ਜਾਂਦੀਆਂ?
ਨਹੀਂ ਲੱਗਣਗੇ ਜੀ, ਨਹੀਂ ਲੱਗਣਗੇ। ਦੁਬਾਰਾ ਤੋਂ ਫੇਰ ਅਸੀਂ ਆਵਾਂਗੇ ਜੇ ਐਸੀ ਗੱਲ ਹੋਏਗੀ। ਹੁਣ ਤੁਸੀਂ ਦੇਖ ਹੀ ਰਹੇ ਹੋ, ਚਾਹੇ ਉਹ ਢਾਬੇ ਵਾਲਾ ਚਾਹੇ ਕੋਈ ਹੈ, ਅਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਸਾਰਾ ਕਾਰਵਾਈ ਬਰਾਬਰ ਚੱਲ ਰਹੀ ਹੈ।
ਸਰ, ਜਿਹੜਾ 4800 ਰੁਪਏ ਲਿਆ, ਕਾਹਦਾ ਲਿੱਤਾ ਉਹ?
ਸਰ, ਇਹਨਾਂ ਨੇ ਪਿਛਲੇ ਕੋਈ ਰਸੀਦ ਭਰਾਈ ਹੈ 2021-22 ਚ, ਉਸ ਤੋਂ ਬਾਅਦ ਰੀਨਿਊ ਨਹੀਂ ਕਰਾਇਆ, 4 ਸਾਲ ਹੋ ਗਏ, 3 ਸਾਲ ਹੋ ਗਏ। ਅਸੀਂ ਇਹਨਾਂ ਨੂੰ ਵਾਰ-ਵਾਰ ਆਉਂਦੇ ਰਹੇ ਹਾਂ, ਕਹਿੰਦੇ ਰਹੇ ਹਾਂ ਵੀ ਪੈਸੇ ਆਪਣੇ ਭਰਾਉਂਦੇ ਰਹੋ, 800 ਰੁਪਏ ਮਹੀਨਾ ਫੀਸ ਹੈ, ਸਾਲ ਦੇ 9600 ਰੁਪਏ। ਇਹਨਾਂ 3-3 4-4 ਸਾਲ ਤੋਂ ਨਹੀਂ ਭਰਾਏ। ਕਈਆਂ ਵੱਲ 30,000 ਖੜਾ, ਕਈਆਂ ਵੱਲ 20,000 ਖੜਾ, ਕਈਆਂ ਵੱਲ 40,000 ਖੜਾ। ਉਹ ਫਿਰ ਜੇ ਨਗਰ ਨਿਗਮ ਨੂੰ ਪੈਸੇ ਨਹੀਂ ਦੇਣਗੇ, ਰਸੀਦ ਨਹੀਂ ਕਟਾਉਣਗੇ ਟਾਈਮ ਸਿਰ, ਤਾਂ ਕਾਰਵਾਈ ਤਾਂ ਹੋਏਗੀ ਜੀ।
ਕਾਲੀ ਮਾਤਾ ਮੰਦਿਰ ਦੇ ਬਾਹਰ ਵੀ ਕਈ ਰੇਹੜੀ ਖੜੀ ਹੁੰਦੀ ਰੋਡ ਦੇ ਉੱਪਰ, ਉਹ ਵੀ ਖਾਲੀ ਕਰਾ ਰਹੇ ਹੋ?
ਸਰ, ਉੱਥੇ ਵੀ ਅਸੀਂ ਇਸ ਤੋਂ ਬਾਅਦ ਉੱਧਰ ਵੀ ਜਾਵਾਂਗੇ, ਉੱਥੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਇਸੇ ਤਰੀਕੇ ਨਾਲ।
ਸਰ, ਜਿਹੜੀ ਰਸੀਦ ਕੱਟਦੇ ਆ, ਉਹ ਇਜਾਜ਼ਤ ਦਿੰਦੀ ਆ ਵੀ ਖੜਨਗੇ ਉਰੇ? ਨਹੀਂ, ਇਹ ਮੋਬਾਈਲ ਰੇੜੀ
ਸਰ, ਇਹ ਖੜਨ ਦੀ ਇਜਾਜ਼ਤ ਨਹੀਂ ਹੈ ਜੀ, ਇਹ ਮੂਵੇਬਲ ਹੈ। ਮੂਵੇਬਲ ਮੀਨਸ ਇਹ ਤੁਰਦੇ ਫਿਰਦੇ ਰਹਿਣਗੇ, ਇਹ ਤੁਰਦੇ ਫਿਰਦੇ ਰਹਿਣਗੇ, ਸਟੇਸ਼ਨਰੀ
ਮੂਵੇਬਲ ਹੈ ਜੀ, ਮੋਬਾਈਲ ਰੇੜੀ ਹੈ।
ਤੁਰਦੇ ਫਿਰਦੇ ਰੇੜੀ ਦਾ ਜੀ ਹੁੰਦਾ ਜੀ।
ਵਾਲੀ ਹੈ ਇਹ, ਫਿਕਸੇਸ਼ਨ ਵਾਲੀ ਕੋਈ ਨਹੀਂ ਹੈ।